ਲੈ, ਤੁਸੀਂ ਅਜੇ ਤੱਕ ਤਿਆਰ ਨਹੀਂ ਹੋਏ। ਛੱਡੋ ਫੇਸਬੁੱਕ ਨੂੰ, ਚਲੋ ਸ਼ਾਪਿੰਗ ਕਰਨ ਚੱਲੀਏ।
ਯਾਰ, ਤਿਆਰ ਨੂੰ ਮੈਂ ਬੜਾ ਮੇਕਅਪ ਕਰਨਾ, ਬੂਟ ਪਾਉਣੇ ਤੇ ਤੁਰ ਪੈਣਾ।
ਤੁਸੀਂ ਆਹ ਕੱਪੜੇ ਪਾ ਕੇ ਬਾਜ਼ਾਰ ਜਾਣਾ ਹੈ?
ਤੇ ਇਹਨਾਂ ਨੂੰ ਕੀ ਹੋਇਆ? ਉੱਥੇ ਬੜਾ ਮੈਨੂੰ ਕਿਤੇ ਵੇਖਣ ਵਾਲਿਆਂ ਨੇ ਆਉਣਾ। ਤੂੰ ਸੌਦੇ ਪੱਤੇ ਦੀ ਲਿਸਟ ਤਿਆਰ ਕਰ ਲਈ ਹੈ ਨਾ?
ਹਾਂਜੀ, ਕਰ ਲਿਆ, ਪਰ ਉਸ ਤੋਂ ਪਹਿਲਾਂ ਆਪਾਂ ਗਰਮੀਆਂ ਦੇ ਦੋ ਕੁ ਸੂਟ ਬਣਾਉਣੇ ਆ। ਮੇਰੇ ਕੋਲ ਇੱਕ ਵੀ ਹੈ ਨਹੀਂ ਚੱਜ ਸਵਾਦ ਦਾ।
ਸੂਟਾਂ ਨਾਲ ਤੇਰੀਆਂ ਅਲਮਾਰੀਆਂ ਭਰੀਆਂ ਪਈਆਂ, ਅਜੇ ਮੇਰੇ ਕੋਲ ਕੋਈ ਚੱਜ ਸਵਾਦ ਦਾ ਸੂਟ ਹੈ ਨਹੀਂ। ਨਾਲੇ ਰੱਬ ਦਾ ਵਾਸਤਾ, ਇਹ ਡਾਇਲੌਗ ਨਾ ਹੁਣ ਛੱਡ ਦਿਓ। ਇਹੀ ਡਾਇਲੌਗ ਮਾਰਦੀ ਮਾਰਦੀ ਮੇਰੀ ਦਾਦੀ ਮਰ ਗਈ। ਮੇਰੀ ਮਾਂ ਵੀ ਇਹੀ ਗੱਲ ਕਹਿੰਦੀ ਹੈ। ਹੁਣ ਤੂੰ ਵੀ ਸ਼ੁਰੂ ਹੋ ਗਈ ਹੈ।
ਕਿੰਨੇ ਕੁ ਸਵਾ ਕੇ ਦਿੱਤੇ ਆ? ਉਹੀ ਚਾਰ ਕੁ ਸੂਟ ਹੈ ਪਿਛਲੇ ਤੋਂ ਪਿਛਲੇ ਸਾਲ ਦੇ, ਉਹੀ ਮੈਂ ਹਰ ਥਾਂ ਪਾ ਪਾ ਜਾਂਦੀ ਆ। ਹੁਣ ਤਾਂ ਸਾਰੇ ਸ਼ਹਿਰ ਨੂੰ ਵੀ ਨਾ ਮੇਰੇ ਸੂਟ ਯਾਦ ਹੋ ਗਏ ਹੋਣੇ ਆ।
ਤੇ ਸਾਰੇ ਸ਼ਹਿਰ ਨੂੰ ਤਾਂ ਇਹ ਵੀ ਯਾਦ ਹੋ ਗਿਆ ਵੀ ਮੈਂ ਤੇਰਾ ਪਤੀ ਹਾਂ। ਹੁਣ ਅਗਲੇ ਸਾਲ ਮੈਨੂੰ ਨਾ ਕਿਤੇ ਬਦਲ ਦੀਂ।
ਕਾਸ਼।
ਕੀ ਕਿਹਾ ਈ?
ਮੇਰਾ ਮਤਲਬ ਵੀ ਇਹ ਆਕਾਸ਼ ਪਤਾਲ ਦੀਆਂ ਗੱਲਾਂ ਪਤਾ ਨਹੀਂ ਤੁਸੀਂ ਕਿੱਥੋਂ ਕੱਢ ਲੈਂਦੇ ਹੋ। ਕਦੀ ਖੁਸ਼ ਹੋ ਕੇ ਕਿਹਾ ਵੀ ਹੈ ਵੀ ਚੱਲ ਤੈਨੂੰ ਸੂਟ ਸਵਾ ਕੇ ਦੇਵਾਂ?
ਖੁਸ਼ ਹੋ ਕੇ ਨਾ ਸਾਲ ਦੇ ਦੋ ਚਾਰ ਹੁੰਦੇ ਆ, ਮਹੀਨੇ ਦੇ ਦੋ ਚਾਰ ਨਹੀਂ। ਨਾਲੇ ਮੈਂ ਤੇਰੇ ਨਾਲ ਸੂਟਾਂ ਵਾਲੀ ਦੁਕਾਨ ਤੇ ਨਹੀਂ ਜਾਣਾ।
ਕਿਉਂ?
ਯਾਰ, ਸੂਟ ਤੁਸੀਂ ਜਨਾਨੀਆਂ ਨੇ ਇੱਕ ਲੈਣਾ ਹੁੰਦਾ ਤੇ ਉਹਦੀ ਸਾਰੀ ਦੁਕਾਨ ਮੂਧੀ ਮਰਵਾ ਦੇਣੀ ਹੈ, ਤੇ ਕਈ ਵਾਰੀ ਉਹ ਵੀ ਨਹੀਂ ਲੈਂਦੀਆਂ। ਇਸ ਸ਼ਹਿਰ 'ਚ ਮੇਰੀ ਥੋੜ੍ਹੀ ਬਹੁਤ ਇੱਜ਼ਤ ਹੈਗੀ ਹੈ, ਮੈਂ ਨਹੀਂ ਜਾ ਸਕਦਾ ਤੇਰੇ ਨਾਲ।
ਨਹੀਂ ਪਲੀਜ਼, ਤੁਹਾਡੀ ਚੋਇਸ ਬਹੁਤ ਵਧੀਆ ਹੈ, ਤੁਸੀਂ ਨਾਲ ਚੱਲੋ। ਜਿਹੜਾ ਸੂਟ ਤੁਸੀਂ ਸਿਲੈਕਟ ਕਰੋਗੇ ਨਾ, ਉਹੀ ਸੂਟ ਲਵਾਂਗੀ।
ਤੂੰ ਰਹਿਣ ਦੇ, ਮੈਂ ਟਾਈਮ ਵੇਸਟ ਨਹੀਂ ਕਰ ਸਕਦਾ। ਪਿਛਲੀ ਵਾਰੀ ਵੀ ਮੈਨੂੰ ਤੂੰ ਆਹੀ ਗੱਲ ਕਹਿ ਕੇ ਲੈ ਕੇ ਗਈ ਸੀ, ਉਹਦੀ ਦੁਕਾਨ ਤੇ ਸਾਰੇ ਸੂਟ ਢੇਰੀ ਕਰਾ ਕੇ ਲਿਆ ਤੂੰ ਫਿਰ ਆਪਦੀ ਮਰਜ਼ੀ ਦਾ ਸੀ।
ਨਹੀਂ, ਐਤਕੀ ਸਹੁੰ ਲੱਗੇ, ਐਤਕੀ ਜੋ ਤੁਸੀਂ ਕਹੋਗੇ ਨਾ, ਉਹੀ ਸੂਟ ਪਸੰਦ ਕਰੂੰਗੀ।
ਜੇ ਤੂੰ ਦੁਕਾਨ ਤੇ ਵੱਧ ਟਾਈਮ ਲਾਇਆ ਨਾ, ਮੈਂ ਉੱਥੋਂ ਉੱਠ ਕੇ ਤੁਰ ਪੈਣਾ, ਫਿਰ ਨਾ ਮੈਨੂੰ ਕਹੀਂ। ਜਾਣਾ ਮੈਂ ਕਿਹੜੀ ਦੁਕਾਨ ਤੇ ਆ?
ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਸੂਟਾਂ ਲਈ ਮੇਰੀ ਪਸੰਦ ਦੀ ਇੱਕੋ ਦੁਕਾਨ ਹੈ।
ਕਿਹੜੀ?